ਕਬੱਡੀ ਯੂਰਪ
ਫੇਰ ਗੁੱਡਾ ਭੰਬੋਈ ਵਾਲਾ ਔਲਖਾਂ ਵਾਲਾ ਅੰਮ੍ਰਿਤ ਅੰਮ੍ਰਿਤ ਜੇ
ਮਨੀ ਪੰਮੂ ਅੰਮ੍ਰਿਤ ਬੱਲੇ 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 ਪੱਧਰੀ ਵਾਲਾ ਗੱਲ ਵੱਖਰੀ ਬਣਾਉਣੀ ਪੈਣੀ ਹੈ। ਹਾਂ, ਹਸੈਨ ਗੁੱਜਰ ਦੇ ਨਾਲ ਪਿਆ ਹੋਇਆ ਪੰਗਾ ਲੱਗਿਆ ਭਾਈ ਔਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ ਤੇ ਲੱਡਾ ਤੱਕ।
ਪੈਂਤੀ ਸੌ ਰੁਪਏ ਦਾ ਮਾਣ ਸਨਮਾਨ ਕਰ ਰਹੇ ਹੈ ਸੁੱਖਾ ਲਾਹੌਰੀਆ ਯੂਕੇ ਤੇ ਖੜਕ ਸਿੰਘ ਜੀ ਬਿੱਲਾ ਜੀ ਇਹ ਮਾਣ ਸਨਮਾਨ ਕਰ ਰਹੇ ਹੈ। ਬਹੁਤ ਬਹੁਤ ਧੰਨਵਾਦ। ਓਏ ਦਬੁਰਜੀ ਵਾਲਾ, ਓਏ ਦੀਪ, ਆ ਤੇਰੀ ਚਾਲ ਮਸਤਾਨੀ ਬਵਾਏ ਹੈ। ਇਹ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ। ਇਹ ਆ ਹਰਖੋ ਵਾਲੀਆ, ਹਰਖੋ ਵਾਲੀਆ। ਦੂਜੇ ਪਾਸੇ ਸੰਧਵਾਂ ਵਾਲਾ ਆ ਨੰਬਰ ਤੇ ਤਾੜੀਆਂ ਲਲਕਾਰੇ।
ਗੋਲਾ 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 ਹਰ ਕੋ ਵਾਲੀ ਹੈ। ਤਾੜੀਆਂ ਵੈਸੇ ਤੇ ਸਰਵਣ ਸਿੰਘ ਉਹਨਾਂ ਨੇ ਹਜ਼ਾਰ ਅੰਮ੍ਰਿਤ ਦੇ ਜੱਫਿਆਂ ਦੇ ਆ।
ਮੇਸ਼ੀ ਆ amrit aulakh ਵਾਲਾ ਤੇ ਲੱਡਾ ਆ ਵੱਡੇ ਮੱਲਾਂ ਦੀ ਟੱਕਰ। ਅੱਖ ਲੜਦੇ ਤੇ ਦਿਲ ਦਿੰਦੇ ਨੇ, ਉਹ ਲਾਟਾਂ ਦੇ ਵਿੱਚ ਢਿੱਲ ਦਿੰਦੇ ਨੇ।
ਸੁਰਾ ਗੱਭਰੂ ਆ ਸੁਰਾ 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 ਲੱਡਿਆ ਲੱਡਿਆ ਉਹ ਲੱਡਿਆ ਅੜਿਆ ਗੱਡਾ ਕੱਢਣ ਵਾਲੀ ਗੱਲ ਆ, ਕਹਿੰਦੇ ਸਿਰਾ ਲਾਤਾ ਉਹ ਲੱਡੇ ਦੇ।
ਇਹ ਮਾਝੇ ਦੇ ਮਝੈਲ ਮੇਰੇ ਭਾਊ ਗੁੱਸਾ ਚੜ ਕੇ ਛਿੱਲ ਦਿੰਦੇ ਨੇ। ਖਿੱਚ ਖਿੱਚ ਉਹ ਬੱਲੇ ਬੱਲੇ ਹੋਈ।
ਕਬੱਡੀ ਦੀ ਦੁਨੀਆ ਦਾ ਵੱਡਾ ਖਿਡਾਰੀ ਹੈ ਸਾਡੇ ਇਲਾਕੇ ਦਾ ਮੇਰੇ ਵੀਰੋ, ਔਲਖਾਂ ਵਾਲਾ ਧਾਕੜ ਜੱਟ ਮੇਰੇ ਮਿੱਤਰੋ।
ਗੋਪੀ ਇਟਲੀ, ਬਬਲੂ ਇਟਲੀ ਤੇ ਲਵ ਇਟਲੀ ਵੱਲੋਂ ਕਹਿੰਦੇ ਹੁੰਦੇ ਵੀ ਅੰਮ੍ਰਿਤ ਦੇ ਦੋ ਜੱਫੇ ਇੱਕ ਹਜ਼ਾਰ ਦੇ। ਹਾਂਜੀ ਵੀਰ।
ਲਓ ਸਾਹਮਣੇ ਪੱਤਰੀ ਵਾਲਾ ਥਾਣੇਦਾਰਾਂ ਦੇ ਲਾਣੇ ਦੇ ਵਿੱਚ।